ਅੰਮ੍ਰਿਤਸਰ ਦੇ gawalmandi ਦੇ ਵਿੱਚ ਤੜਕਸਾਰ Dargah ਦੇ ਵਿੱਚ ਸੇਵਾਦਾਰ ਦਾ ਹੋਇਆ ਸੀ ਕਤਲ। ਉਸੇ ਕਤਲ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਕੀ ਕੁਝ ਕਿਹਾ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਸਵੇਰੇ ਸਾਨੂੰ 6:30 ਵਜੇ ਜਿਹੜੀ ਹੈਗੀ ਆ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ gawalmandi ਦੇ ਵਿੱਚ ਜਿਹੜੇ ਇੱਕ ਬਲਦੇਵ ਸਿੰਘ ਹੈਗੇ ਨੇ, ਜਿਹਨਾਂ ਨੂੰ ਮਜਨੂ ਸ਼ਾਹ ਕਰਕੇ ਕਿਹਾ ਜਾਂਦਾ, ਜਿਹੜਾ ਖਜੂਰਾਂ ਵਾਲੀ ਸਰਕਾਰ ਦੇ ਜਿਹੜੇ ਹੈਗੇ ਆ ਉੱਤੇ ਬੈਠੇ ਹੈਗੇ ਨੇ, ਗੱਦੀ ਨਸ਼ੀਨ ਨੇ, ਉਹਨਾਂ ਦਾ ਜਿਹੜਾ ਹੈ ਕਿਸੇ ਬੰਦੇ ਨੇ ਬਲੰਟ ਵੈਪਨ ਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਹੱਤਿਆ ਕਰ ਦਿੱਤੀ ਹੈ। ਮੌਕੇ ਤੇ ਜਾ ਕੇ ਅਸੀਂ FIR ਦਰਜ ਕਰ ਲਈ ਔਰ ਰਜਿਸਟਰ ਕਰ ਰਹੇ ਹਾਂ। ਇਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਡਾ ਜਿਹੜਾ ਮਾਮਲਾ ਹੈਗਾ, ਇਹ ਕੋਈ ਨਿੱਜੀ ਰੰਜਿਸ਼ ਦਾ ਲੱਗ ਰਿਹਾ, ਜਿਹਨੂੰ ਅਸੀਂ ਤਫਤੀਸ਼ ਕਰ ਰਹੇ ਹਾਂ। ਇਨਵੈਸਟੀਗੇਸ਼ਨ ਅਜੇ ਹੁਣੇ ਹੀ ਜਿਹੜੀ ਹੈਗੀ ਆ, ਜਿਹੜੀ ਇਹ ਤਫਤੀਸ਼ ਜਿਹੜੀ ਹੈ ਸਟਾਰਟ ਕੀਤੀ ਗਈ ਹੈ, FIR ਦਰਜ ਕਰ ਦਿੱਤੀ ਗਈ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ।
ਤੇ ਸਰ, ਜਿਹੜੀ ਗੋਲੀ ਚੱਲਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦਾ ਕੀ ਸੱਚ ਹੈ?
ਨਹੀਂ, ਗੋਲੀ ਚੱਲਣ ਵਾਲੀ ਜਿਹੜੀ ਗੱਲ ਹੈਗੀ ਆ ਟੋਟਲੀ ਗਲਤ ਹੈਗੀ ਹੈ। ਇਹਦੇ ਵਿੱਚ ਕੋਈ ਵੈਪਨ ਜਿਹੜਾ ਗੋਲੀ ਜਾਂ ਫਾਇਰ ਵਾਲਾ ਯੂਜ਼ ਨਹੀਂ ਹੋਇਆ। ਬਲੰਟ ਵੈਪਨ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਨੂੰ ਸੱਟ ਮਾਰੀ ਗਈ ਹੈ। ਗੋਲੀ ਵਾਲੀ ਜਿਹੜੀ ਵੀ ਖਬਰ ਚੱਲ ਰਹੀ ਹੈ ਉਹ ਗਲਤ ਹੈ।
ਤੇ ਸਰ, ਕਾਰਨ ਕੀ ਹੈ, ਵਜ੍ਹਾ ਰੰਜਿਸ਼ ਕੋਈ ਸਾਹਮਣੇ ਆਈ?
ਵਜ੍ਹਾ ਰੰਜਿਸ਼ ਜਿਹੜੀ ਫਿਲਹਾਲ ਪ੍ਰੀਲਿਮਿਨਰੀ ਸਾਨੂੰ ਲੱਗ ਰਹੀ ਹੈ, ਉਹ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈਗੀ ਹੈ, ਕਿਉਂਕਿ ਇੱਥੇ ਕੋਈ ਚੋਰੀ ਨਹੀਂ ਹੋਈ ਜਾਂ ਹੋਰ ਕੋਈ ਪੈਸੇ ਪੂਸੇ ਦੀ ਲੈਣੀ ਨਹੀਂ। ਸੋ ਇਸ ਇਨਵੈਸਟੀਗੇਸ਼ਨ ਤੋਂ ਫਿਲਹਾਲ ਜਿਹੜੀ ਹੈਗੀ ਇੰਨੇ ਲੱਗ ਰਿਹਾ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਸਾਰੀਆਂ ਇਨੀਸ਼ੀਅਲੀ ਸਟੇਜਿਸ ਹੈਗੀਆਂ ਨੇ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੇਗੀ ਫਿਰ ਤੁਹਾਨੂੰ ਉਸ ਬਾਰੇ ਦੱਸ
ਸਰ, ਕਹਿੰਦੇ ਕੋਈ 4 ਦਿਨ ਪਹਿਲੇ ਵੀ ਧਮਕੀ ਮਿਲੀ ਸੀ ਕਿਸੇ?
ਦੇਖੋ, ਉਹ ਸਾਰੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਰਿਕੁਐਸਟ ਕਰਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਓਪਨਲੀ ਡਿਸਕਸ ਕਰਾਂਗਾ ਤਾਂ ਮੇਰਾ ਕੇਸ ਖਰਾਬ ਹੋਏਗਾ। ਸੋ ਮੈਂ ਤੁਹਾਨੂੰ ਜ਼ਰੂਰ ਜਲਦੀ ਹੀ ਜਿਹੜਾ ਇਹਦੇ ਵਿੱਚ ਜਿੰਨੀਆਂ ਵੀ ਡਿਵੈਲਪਮੈਂਟਸ ਹੋਣਗੀਆਂ ਜਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਜ਼ਰੂਰ ਦੱਸਾਂਗਾ।
ਤੇ ਸਰ, ਇਹਦੇ ਕਾਮਯਾਬੀ ਮਿਲਣ ਦੀ ਪੂਰੀ ਉਮੀਦ ਹੈ ਜੀ ਇਸ ਦੇ ਵਿੱਚ?
ਦੇਖੋ, ਇਨਵੈਸਟੀਗੇਸ਼ਨ ਪਰਚਾ ਦਰਜ ਹੁਣੇ ਹੋ ਰਿਹਾ ਹੈ, ਅਸੀਂ ਸਵੇਰ ਦੇ ਲੱਗੇ ਹੋਏ ਹਾਂ।
ਕਿੰਨੇ ਕੁ ਵਜੇ ਘਟਨਾ ਸਰ ਹੈਗੀ ਫਿਰ ਜੀ?
ਬਹੁਤ ਜਲਦੀ ਤੁਹਾਨੂੰ ਦੱਸਾਂਗੇ।
ਘਟਨਾ ਕਿੰਨੇ ਕੁ ਵਜੇ ਦੀ ਤੇ ਹੋਇਆ ਕੀ?
ਜਿਹੜੀ ਸਾਨੂੰ ਰਿਪੋਰਟਡ ਜਿਹੜੀ ਹੈਗੀ ਆ ਉਹ ਕੋਈ ਹੈਗੀ ਆ 6:30।
6:30।
ਤੇ ਅੰਦਾਜ਼ਾ ਕਿੰਨੇ ਕੁ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਦੀ ਦੇਖੋ ਹੁਣ ਐਗਜ਼ੈਕਟ ਟਾਈਮਿੰਗ ਤਾਂ ਨਹੀਂ ਹੈਗੀ, ਕਿਉਂਕਿ ਉਹ ਜਿਹੜੇ ਆਪਣੇ ਸੀਗੇ ਬਲਦੇਵ ਸਿੰਘ ਜਿਹੜੇ ਸੀਗੇ ਉੱਥੇ ਆਪਣੇ ਸੌਂਦੇ ਸੀਗੇ, Dargah ਤੇ ਹੀ ਸੌਂਦੇ ਸੀਗੇ। ਉਹਨਾਂ ਦਾ ਬੇਟਾ ਸਵੇਰੇ 6:30 ਵਜੇ ਜਦੋਂ ਗਿਆ ਹੈਗਾ ਉਹਨਾਂ ਨੂੰ ਚਾਹ ਦੇਣ ਦੇ ਲਈ, ਉਦੋਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਫਿਰ ਉਹ ਕਰਦਿਆਂ ਕਰਾਉਂਦਿਆਂ ਅੱਧਾ ਪੌਣਾ ਘੰਟਾ ਲੱਗ ਗਿਆ।
ਇਹ ਇਕੱਲੇ ਹੀ ਸੀਗੇ ਇੱਥੇ?
ਹਾਂ, ਇਹ ਇਕੱਲੇ ਹੀ ਰਹਿੰਦੇ
ਸਰ, ਇਹ ਕਿੰਨੇ ਸਾਲਾਂ ਤੋਂ ਰਹਿ ਰਹੇ ਸੀ Dargah 'ਤੇ?
ਸੀ। ਆਲਮੋਸਟ ਤਕਰੀਬਨ 20-25 ਸਾਲ ਤੋਂ।
ਤੇ ਪਾਕ
ਕਹਿ ਰਹੇ ਨੇ ਕੋਈ ਪੰਮਾ ਪੰਮਾ ਹੈ ਕੋਈ ਧਮਕੀਆਂ ਦੇ ਰਿਹਾ ਸੀ 4-5 ਦਿਨ ਪਹਿਲਾਂ ਉਹਨਾਂ ਨੇ।
ਨੋ ਕਮੈਂਟਸ ਜੀ, ਨੋ ਕਮੈਂਟਸ ਜੀ। ਜਿਹੜੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਆ ਉਹ ਆਪ ਇਨਵੈਸਟੀਗੇਟ ਕਰਕੇ ਹੀ ਕੁਝ ਕਹਿ ਪਾਵਾਂਗੇ। ਨੋ ਕਮੈਂਟ ਜੀ, FIR ਦਰਜ ਕਰ ਲਈ ਗਈ ਹੈ, ਇਨਵੈਸਟੀਗੇਸ਼ਨ।
ਕਾਰਵਾਈ ਕੀ ਕੀਤੀ, ਪਰਚਾ ਦਰਜ ਕਰਤਾ ਗਿਆ ਜੀ? ਤੇ